ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਆਮ ਲੋਕਾਂ ਨੂੰ ਵੀ ਤੇ ਆਪਣੇ ਫੌਜੀ ਭਰਾਵਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਸਾਰੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਅਸੀਂ ਸਾਰਾ ਕੁਝ ਜੋ ਵੀ ਹੋਇਆ ਦੇਖ ਲਿਆ। ਐਕਸ ਸਰਵਿਸਮੈਨਾਂ ਨੂੰ ਵੀ ਬੇਨਤੀ ਕਰਦਾ, ਆਮ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਇਸ ਵਾਰ ਇਹਨਾਂ ਨੂੰ ਸਮਰਥਨ ਦਿਓ, ਆਪਣੀ ਕੀਮਤੀ ਵੋਟ ਜਿਹੜੀ ਆ ਲਾਲਚ ਵਿੱਚ ਆ ਕੇ ਨਾ ਵੇਚੋ ਤੇ ਇਹਨਾਂ ਨੂੰ ਸਮਰਥਨ ਦੇ ਕੇ ਸਹੀ ਜਗ੍ਹਾ ਵੋਟ ਪਾਓ, ਇਹਨਾਂ ਨੂੰ ਕਾਮਯਾਬ ਬਣਾਓ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਮੇਰੀ ਮੈਂਬਰਸ਼ਿਪ ਦੇ ਜਿੰਨੇ ਵੀ ਐਕਸਮੈਨ ਹੈਗੇ ਨੇ ਪਲੱਸ, ਉਹ ਅੱਗੇ ਆਪਣੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਜ਼ਰੂਰ ਬੇਨਤੀ ਕਰਨ ਕਿ ਵੋਟਾਂ ਤਾਂ ਪਾਉਣੀਆਂ ਹੀ ਆ, ਕਿਉਂ ਨਾ ਐਤਕੀ ਬਦਲੀ ਕਰਕੇ ਦੇਖ ਲਈਏ।
ਸਰਕਾਰਾਂ ਬਣਦੀਆਂ, ਉਹ ਇਹ ਚੀਜ਼ ਭੁੱਲ ਜਾਂਦੀਆਂ ਕਿ ਅਸੀਂ ਇੱਥੇ ਰਹਿਣ ਵਾਲੇ ਲੋਕਾਂ ਦੀ ਰੱਖਿਆ ਕਰਨੀ ਹੈ, ਪਲਾਟ ਦੀ, ਭੂਮੀ ਦੀ, ਭੂਮੀ ਤੋਂ ਨਿਕਲਣ ਵਾਲੀਆਂ ਚੀਜ਼ਾਂ ਦੀ, ਇਹਨਾਂ ਦੀ ਰੱਖਿਆ ਨਹੀਂ ਕਰਨੀ ਜਿਹੜਾ ਵੰਡਣੇ ਹੁੰਦੇ ਲੋਕ। ਤੋ ਇਹ ਸ਼ਬਦਾਂ ਨਾਲ ਤੁਹਾਡੀ ਮੈਂ ਸਾਰਿਆਂ ਦੀ ਰਜ਼ਾ ਮੰਗਦਾ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਇਹਨਾਂ ਬਿੰਦੂਆਂ ਦੇ ਉੱਪਰ ਗੰਭੀਰਤਾ ਨਾਲ ਸੋਚੋਗੇ ਔਰ ਸਹੀ ਨਿਰਣਾ ਲੈ ਕੇ ਬਹੁਜਨ ਸਮਾਜ ਪਾਰਟੀ ਨੂੰ ਸੱਤਾ ਤੇ ਬਿਠਾਓਗੇ, ਤਾਂ ਇਸ ਦੇਸ਼ ਦੇ ਵਿੱਚ ਜਿਹੜੀ ਕਾਣੀ ਵੰਡ ਹੈ ਔਰ ਜਿਹੜੀ ਹੱਕ ਸੱਚ ਔਰ ਇਨਸਾਫ ਦੀ ਤੁਹਾਡੀ ਜਿਹੜੀ ਲੜਾਈ ਹੈ, ਉਹ ਅਸੀਂ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਜਾਂਗੇ ਔਰ ਵੱਜਾਂਗੇ ਔਰ ਤੁਹਾਡੇ ਹੱਕ ਲੈ ਕੇ ਜਾਵਾਂਗੇ।
ਮੇਰੇ ਖਿਆਲ ਦੇ ਮੁਤਾਬਕ ਇਸ ਤੋਂ ਬਾਅਦ ਹੁਣ ਕਹਿਣ ਨੂੰ ਕੁਝ ਰਹਿ ਨਹੀਂ ਜਾਂਦਾ, ਸਿਰਫ ਹੁਣ ਕਰਨ ਵਾਸਤੇ ਰਹਿ ਜਾਂਦਾ ਆ ਜੋ ਆਪਾਂ ਕਰਨਾ ਇੱਕ ਤਰੀਕ ਨੂੰ।
Khuaspur Tv ਦੇਖ ਰਹੇ ਹੋ, ਇਸ ਵੇਲੇ ਦੀਆਂ ਲਾਈਵ ਤਸਵੀਰਾਂ ਗੜ੍ਹਦੀਵਾਲ ਤੋਂ ਦਿਖਾ ਰਹੇ ਹਾਂ। ਦੱਸ ਦਈਏ ਕਿ ਅੱਜ Advocate Ranjit Kumar ਜੀ, ਜੋ ਕਿ ਲੋਕ ਸਭਾ hoshiarpur ਤੋਂ ਬਸਪਾ ਵੱਲੋਂ ਚੋਣ ਲੜ ਰਹੇ ਹਨ, ਉਹਨਾਂ ਨੂੰ ਅੱਜ ਜਿਹੜਾ ਭਰਵਾਂ ਹੁੰਗਾਰਾ ਜਿਹੜਾ ਆ ਉਹ ਮਿਲਦਾ ਨਜ਼ਰ ਆ ਰਿਹਾ, ਕਿਉਂਕਿ ਇਹ ਅੱਜ ਗੜ੍ਹਦੀਵਾਲ ਦੇ ਵਿੱਚ ਐਕਸ ਆਰਮੀ ਵੈਲਫੇਅਰ ਸੁਸਾਇਟੀ ਜਿਹੜੀ ਹੈਗੀ ਆ, ਉਹਨਾਂ ਵੱਲੋਂ ਜਿਹੜਾ ਉਹਨਾਂ Advocate Ranjit Kumar ਜੀ ਨੂੰ ਉਹਨਾਂ ਵੱਲੋਂ ਜਿਹੜਾ ਪੂਰਾ ਸਮਰਥਨ ਦੇਣ ਦਾ ਐਲਾਨ ਕੀਤਾ। ਸਾਡੇ ਨਾਲ ਜਿਹੜੇ ਹੈਗੇ ਐਕਸ ਸਰਵਿਸਮੈਨ ਜੁੜ ਚੁੱਕੇ ਆ, ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਹਾਂਜੀ ਸਰ, ਅੱਜ ਜਿਹੜਾ ਤੁਸੀਂ ਮੀਟਿੰਗ ਕੀਤੀ ਹੈਗੀ ਆ ਜੀ, ਜਿਹੜਾ Advocate Ranjit Kumar ਜੀ ਨੂੰ ਬੁਲਾਇਆ ਔਰ ਸਮਰਥਨ ਦਿੱਤਾ, ਕੀ ਕਹਿਣਾ ਚਾਹੋਗੇ ਜੀ?
ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਂ ਤੁਹਾਡਾ ਕਰਦਾ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਜਿਹੜਾ ਤੁਸੀਂ ਇਹ ਖਬਰਾਂ ਪਹੁੰਚਾਉਂਦੇ ਹੋ, ਬਹੁਤ ਬਹੁਤ ਸ਼ੁਕਰੀਆ। ਮੈਂ ਸੂਬੇਦਾਰ major Balwinder Singh, ex serviceman welfare association Garhdiwala.
President.
ਕੁਝ ਸਮਾਂ ਪਹਿਲਾਂ ਇਹ ਸਾਡੀ ਸੰਸਥਾ ਖੜ੍ਹੀ ਹੋਈ, ਲਗਭਗ ਦੋ ਸਾਲ ਪਹਿਲਾਂ। ਮੈਂ ਪ੍ਰੈਜ਼ੀਡੈਂਟ ਹਾਂ ਸੰਸਥਾ ਦਾ ਅਤੇ ਨਾਲ ਮੇਰੇ ਸਾਰੇ ਐਕਸ ਸਰਵਿਸਮੈਨ ਟੀਮ ਖੜ੍ਹੀ ਹੈ। ਥੋੜ੍ਹੇ ਦਿਨ ਪਹਿਲਾਂ ਮੈਨੂੰ Advocate Ranjit Kumar ਬਾਰੇ, ਸਾਹਿਬ ਹੋਣਾ ਬਾਰੇ ਮੈਨੂੰ ਪਤਾ ਚੱਲਿਆ ਸੀ ਅਤੇ ਸਾਡੇ ਕੈਪਟਨ ਗੁਰਮੇਲ ਸਿੰਘ ਸਾਹਿਬ ਨੇ ਮੈਨੂੰ ਮਿਲਾਇਆ ਇਹਨਾਂ ਨਾਲ। ਮੈਨੂੰ ਮਿਲ ਕੇ ਵਧੀਆ ਲੱਗਿਆ, ਵਧੀਆ ਇਹਨਾਂ ਦੇ ਵਿਚਾਰ ਲੱਗੇ ਅਤੇ ਉਹ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ ਚੋਣਾਂ ਦਾ ਜਿਹੜਾ ਸਮਾਂ ਚੱਲ ਰਿਹਾ, ਦੌਰ ਚੱਲ ਰਿਹਾ, ਸਾਰੇ ਆਪਣੀ ਆਪਣੀਆਂ ਮੀਟਿੰਗਾਂ ਕਰ ਰਹੇ ਹਨ। ਅਸੀਂ ਵੀ ਇਹਨਾਂ ਨੂੰ ਥੋੜ੍ਹਾ ਸਮਾਂ ਮੰਗਿਆ ਇਹਨਾਂ ਕੋਲੋਂ ਅਸੀਂ ਕਿ ਅਸੀਂ ਵੀ ਤੁਹਾਡੇ ਨਾਲ ਬੈਠ ਕੇ ਦੋ ਚਾਰ ਗੱਲਾਂ ਕਰਨੀਆਂ ਚਾਹੁੰਦੇ, ਕੋਈ ਵਿਚਾਰ ਇਹਨਾਂ ਦੇ ਸੁਣਨੇ ਚਾਹੁੰਦੇ ਹਾਂ। ਇਸ ਕਰਕੇ ਅੱਜ ਥੋੜ੍ਹਾ ਸਮਾਂ ਮਿਲਿਆ।
ਤੇ ਸਾਡੇ ਇਹਨਾਂ ਨਾਲ ਵਿਚਾਰ ਸਾਂਝੇ ਹੋਏ। ਇਹਨਾਂ ਦੇ ਜੋ ਵਿਚਾਰ ਜਾਂ ਇਹਨਾਂ ਦੀ ਟੀਮ ਨੇ ਜੋ ਵਿਚਾਰ ਦਿੱਤੇ, ਸਾਨੂੰ ਬਹੁਤ ਵਧੀਆ ਲੱਗੇ, ਜੋ ਕਿ ਆਮ ਆਦਮੀ ਦੇ ਆਮ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਸਾਰੀਆਂ ਗੱਲਾਂ ਇਹਨਾਂ ਨੇ ਕੀਤੀਆਂ, ਸਾਨੂੰ ਬਹੁਤ ਵਧੀਆ ਲੱਗਾ। ਇਸ ਕਰਕੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਆਮ ਲੋਕਾਂ ਨੂੰ ਵੀ ਤੇ ਆਪਣੇ ਫੌਜੀ ਭਰਾਵਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਸਾਰੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਅਸੀਂ ਸਾਰਾ ਕੁਝ ਜੋ ਵੀ ਹੋਇਆ ਦੇਖ ਲਿਆ। ਹੁਣ ਆਪਾਂ ਇਸ ਲਾਈਨ ਦੇ ਉੱਤੇ, ਬਾਰਡਰ ਲਾਈਨ ਤੇ ਖੜ੍ਹੇ ਹਾਂ ਕਿ ਸਮੇਂ ਨੂੰ ਬਦਲਣ ਦੀ ਕੋਸ਼ਿਸ਼ ਕਰੀਏ, ਤੇ ਇਸ ਕਰਕੇ ਐਡਵੋਕੇਟ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀਗੀ। ਸੋ ਸਾਰੇ ਮੈਂ ਐਕਸ ਸਰਵਿਸਮੈਨਾਂ ਨੂੰ ਵੀ ਬੇਨਤੀ ਕਰਦਾ, ਆਮ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਇਸ ਵਾਰ ਇਹਨਾਂ ਨੂੰ ਸਮਰਥਨ ਦਿਓ, ਆਪਣੀ ਕੀਮਤੀ ਵੋਟ ਜਿਹੜੀ ਆ ਲਾਲਚ ਵਿੱਚ ਆ ਕੇ ਨਾ ਵੇਚੋ ਤੇ ਇਹਨਾਂ ਨੂੰ ਸਮਰਥਨ ਦੇ ਕੇ ਸਹੀ ਜਗ੍ਹਾ ਵੋਟ ਪਾਓ, ਇਹਨਾਂ ਨੂੰ ਕਾਮਯਾਬ ਬਣਾਓ, ਤਾਂ ਕਿ ਇਹ ਜਦੋਂ ਕਾਮਯਾਬ ਹੋ ਜਾਂਦੇ ਨੇ ਤਾਂ ਸਾਡੀਆਂ ਮੁਸ਼ਕਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨ। ਸੋ ਇਹਨਾਂ ਤੋਂ ਵੀ ਮੈਂ ਉਮੀਦ ਰੱਖਦਾ ਹਾਂ ਕਿ ਜੋ ਇਹਨਾਂ ਨੇ ਅੱਜ ਇੱਥੇ ਗੱਲਾਂ ਕੀਤੀਆਂ ਨੇ, ਇਹਨਾਂ ਦੇ ਉੱਤੇ ਖਰੇ ਉਤਰਨਗੇ। ਸੋ ਬਹੁਤ ਬਹੁਤ ਧੰਨਵਾਦ ਜੀ।
ਸਰ, ਜਿਸ ਤਰ੍ਹਾਂ ਨਾਲ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਰੋਜ਼ ਸਾਡੇ ਜਿਹੜੇ ਜਵਾਨ ਸ਼ਹੀਦ ਹੋ ਰਹੇ ਹਨ, ਤੇ ਉਹ ਮਤਲਬ ਸੈਂਟਰ ਗੌਰਮੈਂਟ ਦੀ ਜੇ ਗੱਲ ਕਰੀਏ ਤਾਂ ਉਹਨਾਂ ਦੇ ਲਈ ਕੋਈ ਇੱਦਾਂ ਦੇ ਜਿਹੜੇ ਹੈਗੇ ਆ ਵਧੀਆ ਜਿਹੜੀਆਂ ਉਹਨਾਂ ਨੂੰ ਫੈਸਿਲਿਟੀਆਂ ਨਹੀਂ ਦਿੱਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ ਜੀ?
ਬਸ ਇਹਦੇ ਵਿੱਚ ਇਹੀ ਹੈ ਕਿ ਜਿਹੜਾ ਅਗਨੀਵੀਰ ਦਾ ਇਹਨਾਂ ਨੇ ਕੱਢਿਆ ਆ, ਭਰਤੀ ਕੀਤੀ ਆ, ਉਹ ਗਲਤ ਹੈ। ਬਸ ਇਹੀ ਕਹਾਂਗੇ ਇਹਦੇ ਬਾਰੇ ਮੈਂ, ਕਿਉਂਕਿ ਅਗਨੀਵੀਰ ਦੀ ਜਿਹੜੀ ਪਾਲਿਸੀ ਗਲਤ ਹੈ।
ਪਾਲਿਸੀ ਉਹ ਗਲਤ।
ਚਾਰ ਸਾਲ ਨੌਕਰੀ, ਇੱਕ ਯੰਗ ਲੜਕਾ ਭਰਤੀ ਹੁੰਦਾ ਫੌਜ ਵਿੱਚ ਔਰ ਯੰਗ ਏਜ ਦੇ ਵਿੱਚ ਹੀ ਉਹ ਵਾਪਸ ਆ ਜਾਂਦਾ ਹੈ, ਤੇ ਚਾਰ ਸਾਲ ਵਿੱਚ ਵਾਪਸ ਆ ਕੇ ਕੀ ਕਰੇਗਾ ਉਹ? ਇਹ ਬਹੁਤ ਗਲਤ ਨੀਤੀ ਹੈ ਇਹ ਸੈਂਟਰ ਗੌਰਮੈਂਟ ਦੀ। ਅਸੀਂ ਇਹਨਾਂ ਨਾਲ ਇਹਨਾਂ ਨਾਲ ਨਾਰਾਜ਼ ਹਾਂ ਇਸ ਗੱਲੋਂ ਜੀ। ਸਾਰੀ ਸਮੁੱਚੀ ਭਾਰਤੀ ਸੈਨਾ ਐਕਸ ਸਰਵਿਸਮੈਨ ਨਾਰਾਜ਼ ਨੇ ਇਹਨਾਂ ਨਾਲ।
Advocate ranjit Kumar ਜੀ ਨੂੰ ਸਮਰਥਨ ਦਿੱਤਾ, ਕਿੰਨੀ ਕੁ ਲੀਡ ਨਾਲ ਜਿਤਾਉਂਗੇ ਜੀ ਇੱਥੋਂ?
ਦੇਖੋ ਜੀ, ਮੈਂ ਕਿਸੇ ਦੇ ਦਿਲ ਦੀਆਂ ਤਾਂ ਨਹੀਂ ਜਾਣਦਾ, ਪਰ ਜੋ ਮੇਰੀ ਸੰਸਥਾ ਦੇ ਵਿੱਚ ਐਕਸ ਸਰਵਿਸਮੈਨ ਜੋ ਜਿੰਨੇ ਵੀ ਅਸੀਂ ਹੈਗੇ, ਲਗਭਗ ਅਸੀਂ ਦੋ ਸੌ ਪਲੱਸ ਸਾਡੀ ਮੈਂਬਰਸ਼ਿਪ ਹੈਗੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਮੇਰੀ ਮੈਂਬਰਸ਼ਿਪ ਦੇ ਜਿੰਨੇ ਵੀ ਐਕਸਮੈਨ ਹੈਗੇ ਨੇ ਪਲੱਸ, ਉਹ ਅੱਗੇ ਆਪਣੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਜ਼ਰੂਰ ਬੇਨਤੀ ਕਰਨ ਕਿ ਵੋਟਾਂ ਤਾਂ ਪਾਉਣੀਆਂ ਹੀ ਆ, ਕਿਉਂ ਨਾ ਐਤਕੀ ਬਦਲੀ ਕਰਕੇ ਦੇਖ ਲਈਏ। ਸੋ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
Thank you sir.
ਇਹ ਸਨ ਜੀ ਐਕਸ ਸਰਵਿਸਮੈਨ ਜਿਹੜੇ ਕਿ ਗੜ੍ਹਦੀਵਾਲਾ ਤੋਂ ਜਿਹੜੀ ਆਪਣੀ ਵੈਲਫੇਅਰ ਐਸੋਸੀਏਸ਼ਨ ਚਲਾ ਰਹੇ ਹਨ, ਜਿਨ੍ਹਾਂ ਵੱਲੋਂ ਪੂਰਾ ਸਮਰਥਨ ਜਿਹੜਾ advocate ranjit Kumar ਜੀ, ਜਿਹੜੇ ਕਿ ਲੋਕ ਸਭਾ hoshiarpur ਤੋਂ ਬਸਪਾ ਵੱਲੋਂ ਚੋਣ ਲੜ ਰਹੇ ਹਨ, ਉਹਨਾਂ ਵੱਲ ਉਹਨਾਂ ਨੂੰ ਦਿੱਤਾ ਗਿਆ ਔਰ ਪੂਰਨ ਭਰੋਸਾ ਦਿਵਾਇਆ ਕਿ ਵੱਡੀ ਲੀਡ ਨਾਲ ਜਿਹੜਾ ਹੈਗਾ hoshiarpur ਤੋਂ ਉਹਨਾਂ ਨੂੰ ਜਿਹੜੀ ਆ ਜਿੱਤ ਦਿਵਾਉਣਗੇ। ਤੁਸੀਂ ਦੇਖ ਰਹੇ ਹੋ ਹਲਕਾ hoshiarpur ਤੋਂ hoshiarpur ਤੋਂ khuaspur Tv ਦੀਆਂ ਲਾਈਵ ਤਸਵੀਰਾਂ। ਜੁੜੇ ਰਹੋ khuaspur Tv ਦੇ ਨਾਲ।